ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੀਤ ਸਿੰਘ ਮਲੇਸ਼ੀਆ ਤੋਂ ਅਸੀਂ ਇਸ ਵੀਰ ਬਲਜੀਤ ਸਿੰਘ ਆਜ਼ਾਦ ਕੋਲ ਆਏ ਆ। ਇਹਨਾਂ ਦਾ ਮੁੱਦਾ ਹੈ ਕਿਸਾਨਾਂ ਦੇ ਲਈ ਘਰ ਬਚਾਓ ਅੰਦੋਲਨ, ਤੇ ਆਪਾਂ ਵੀਰ ਜੀ ਦੇ ਨਾਲ ਪੂਰੀ ਸਪੋਰਟ ਕਰਨੀ ਹੈ ਮੇਰੇ ਵੀਰੋ। ਤੇ ਬਾਕੀ ਮੇਰੇ ਵੀਰ ਜੀ ਤੁਹਾਨੂੰ ਆਪਣੇ ਮੁੱਦੇ ਬਾਰੇ ਸਾਰੀ ਗੱਲ ਆਪ ਦੱਸਣਗੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਅਸੀਂ ਘਰ ਬਚਾਓ ਜਨ ਅੰਦੋਲਨ ਦੀ ਸ਼ੁਰੂਆਤ ਕੀਤੀ ਆ। 25 ਦਸੰਬਰ ਤੋਂ ਮੈਂ ਜੰਤਰ ਮੰਤਰ ਤੇ ਅੰਦੋਲਨ ਦੇ ਲਈ ਬੈਠਾ। ਸਾਡੀਆਂ ਮੰਗਾਂ ਇਹ ਵਾ ਕਿ ਭਾਰਤ ਸਰਕਾਰ ਜੇ ਵੱਡੇ ਵੱਡੇ ਵਪਾਰੀਆਂ ਦੇ ਕਰਜ਼ੇ ਮਾਫ ਕਰ ਸਕਦੀ ਆ, ਵੱਡੇ ਵੱਡੇ ਅੰਬਾਨੀ, ਅਡਾਨੀ, ਵਾਡਰਾ, ਬਿਰਲਾ, ਵੱਡੇ ਵੱਡੇ ਵਪਾਰੀਆਂ ਦੇ ਕਰਜ਼ੇ ਭਾਰਤ ਸਰਕਾਰ ਮਾਫ ਕਰ ਸਕਦੀ ਆ, ਤੇ ਸਾਡੇ ਜਿਹੜੇ ਗਰੀਬ ਕਿਸਾਨ ਭਰਾ ਨੇ ਜਿਹੜੇ ਖੁਦਕੁਸ਼ੀਆਂ ਕਰ ਰਹੇ ਨੇ ਕਰਜ਼ੇ ਦੇ ਬੋਝ ਦੇ ਥੱਲੇ, ਉਹਨਾਂ ਦੇ ਵੀ ਕਰਜ਼ੇ ਮਾਫ ਕੀਤੇ ਜਾਣ ਤੇ ਜਿਨ੍ਹਾਂ ਪਰਿਵਾਰਾਂ ਦੇ ਮੁਖੀ ਨੇ ਖੁਦਕੁਸ਼ੀਆਂ ਕੀਤੀਆਂ ਉਹਨਾਂ ਨੂੰ 15-15 ਲੱਖ ਰੁਪਇਆ ਦਿੱਤਾ ਜਾਵੇ ਤੇ ਜਿਹੜੇ ਸਾਡੇ ਛੋਟੇ ਵਪਾਰੀ ਨੇ, ਛੋਟੇ ਵਪਾਰੀਆਂ ਦੇ ਘਰਾਂ ਤੇ ਜਿਹੜੇ ਲੋਨ ਨੇ ਉਹ ਮਾਫ ਕੀਤੇ ਜਾਣ। ਤੇ ਓਨੀ ਦੇਰ ਜੰਤਰ ਮੰਤਰ ਤੇ ਮੈਂ ਅੰਦੋਲਨ ਤੇ ਬੈਠਾ ਰਹੂੰਗਾ ਜਿੰਨੀ ਦੇਰ ਤੱਕ ਭਾਰਤ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ। ਘਰ ਬਚਾਓ ਜਨ ਅੰਦੋਲਨ ਦੇ ਜ਼ਰੀਏ ਮੈਂ ਪੂਰੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਸਾਡੇ ਇਹਨਾਂ ਕਿਸਾਨ ਭਰਾਵਾਂ ਦੀਆਂ, ਗਰੀਬ ਕਿਸਾਨਾਂ ਦੀਆਂ ਮੰਗਾਂ ਨੂੰ, ਸਾਡੇ ਛੋਟੇ ਵਪਾਰੀਆਂ ਦੀਆਂ ਮੰਗਾਂ ਨੂੰ ਜਲਦੀ ਪੂਰਾ ਕੀਤਾ ਜਾਵੇ। ਤੇ ਪੂਰੀ ਭਾਰਤ ਦੇਸ਼ ਦੀ ਜਨਤਾ ਨੂੰ ਮੈਂ ਅਪੀਲ ਕਰਦਾ, ਸਾਡੀ ਪੰਜਾਬੀ ਕਮਿਊਨਿਟੀ ਨੂੰ ਅਪੀਲ ਕਰਦਾ ਕਿ ਜਿੱਦਾਂ ਹੀ ਮੇਰੇ ਭਰਾ ਆਏ ਨੇ, ਸਾਡਾ ਮਿਸ਼ਨ 'ਚ ਸਾਥ ਦੇ ਰਹੇ ਨੇ, ਸਾਰੇ ਆਪੋ ਆਪਣੇ ਘਰਾਂ ਤੋਂ ਨਿਕਲ ਕੇ ਆਓ ਤੇ ਸਾਡਾ ਘਰ ਬਚਾਓ ਜਨ ਅੰਦੋਲਨ ਵਿੱਚ ਸਾਥ ਦੇਵੋ। ਤੇ ਜਿਨ੍ਹਾਂ ਪਰਿਵਾਰਾਂ ਦੇ ਮੁਖੀ ਦੀ ਕਰਜ਼ੇ ਦੇ ਨਾਲ ਆਤਮ ਹੱਤਿਆ ਹੋਈ ਆ, ਖੁਦਕੁਸ਼ੀ ਕੀਤੀ ਆ, ਉਹ ਇੱਕ ਲੈਮੀਨੇਸ਼ਨ ਵੱਡੀ ਫੋਟੋ ਕਰਾ ਕੇ ਜੰਤਰ ਮੰਤਰ ਤੇ ਨਾਲ ਆਉਣ ਤੇ ਆਪਣੇ ਜਿਹੜੇ ਡਾਕੂਮੈਂਟਸ ਨੇ ਜਿਹੜੇ ਕਰਜ਼ੇ ਦੇ ਲੋਨ ਦੇ ਉਹ ਲੈ ਕੇ ਆਉਣ। ਇੰਨੀ ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਕਰਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।